ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮੱਕੀ ਦੀਆਂ ਛੱਲੀਆਂ ਦੇ ਪਕੌੜੇ ਬਣਾਉਣੇ ਆ ਜੀ। ਪਕੌੜੇ ਬਣਾਉਣ ਦੇ ਲਈ ਦੋ ਛੱਲੀਆਂ ਲਈਆਂ। ਛੱਲੀਆਂ ਦੇ ਆਪਾਂ ਦਾਣੇ ਪਹਿਲਾਂ ਹੀ ਕੱਢ ਕੇ ਰੱਖ ਲਏ ਜੀ। ਹੁਣ ਆਪਾਂ ਦਾਣੇ ਦਰੜ ਫਰੜ ਕਰਦੇ ਹਾਂ ਜੀ। ਆਪਾਂ ਨਾ ਜਮਾ ਪੇਸਟ ਨਹੀਂ ਬਣਾਉਣਾ ਇਹਦਾ, ਤੇ ਦਾਣੇ ਇਹ ਕੱਚੀਆਂ ਛੱਲੀਆਂ, ਤੇ ਤੁਸੀਂ ਇਹਨਾਂ ਨੂੰ ਸਾਬਤੇ ਵੀ ਰੱਖ ਸਕਦੇ ਆ। ਆਪਾਂ ਮਿਕਸੀ ਨੂੰ ਰੁਕ ਰੁਕ ਕੇ ਚਲਾਉਣਾ ਜੀ, ਲਗਾਤਾਰ ਨਹੀਂ ਚਲਾਉਣੀ। ਦਰੜ ਫਰੜ ਕਰ ਲਿਆ, ਹੁਣ ਆਪਾਂ ਇਹਨੂੰ ਭਾਂਡੇ ਦੇ ਵਿੱਚ ਕੱਢਦੇ ਹਾਂ। ਇਸ ਤਰ੍ਹਾਂ ਬਣ ਗਿਆ ਜੀ ਇਹ। ਜਿਹੜੇ ਬਾਕੀ ਦੇ ਦਾਣੇ ਰਹਿ ਗਏ ਜੀ, ਸਾਰਿਆਂ ਨੂੰ ਆਪਾਂ ਇਸੇ ਤਰ੍ਹਾਂ ਹੀ ਕਰ ਲੈਣਾ। ਆਪਾਂ ਇੱਕ ਪਿਆਜ਼ ਲਿਆ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਕਰ ਲਿਆ। ਤਿੰਨ ਆਪਾਂ ਹਰੀਆਂ ਮਿਰਚਾਂ ਲਈਆਂ, ਪਾਲਕ ਲਈ ਆਪਾਂ, ਧਨੀਆ ਆਪਣੇ ਕੋਲੇ ਹਰਾ ਹੈ ਨਹੀਂ ਸੀਗਾ। ਇੱਕ ਚਮਚਾ ਜੀਰਾ ਜੀ, ਇੱਕ ਚਮਚਾ ਸਾਬਤਾ ਧਨੀਆ ਜੀ ਆਪਾਂ ਕੁੱਟ ਲਿਆ ਸੀ। ਨੂਣ ਆਪਾਂ ਜੀ ਪੌਣਾ ਚਮਚਾ ਲਿਆ, ਇਹ ਤੁਸੀਂ ਆਪਦੇ ਸਵਾਦ ਅਨੁਸਾਰ ਲੈ ਸਕਦੇ ਹੋ। ਅੱਧਾ ਚਮਚਾ ਲਿਆ ਆਪਾਂ ਧਨੀਆ ਪਾਊਡਰ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਉਂਦੇ ਹਾਂ ਜੀ, ਆਪਾਂ ਹਰੀ ਮਿਰਚ ਪਹਿਲਾਂ ਪਾਈ ਆ। ਅੱਧਾ ਚਮਚਾ ਹਲਦੀ ਆ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਚਮਚੇ ਨਾਲ ਲਾ ਲੈਣਾ ਜੀ। ਇੱਕ ਕੌਲੀ ਜੀ ਆਪਾਂ ਬੇਸਣ ਦੀ ਲਈ ਆ। ਇਹਨੂੰ ਆਪਾਂ ਇਕੱਠਾ ਨਹੀਂ ਪਾਉਣਾ ਹੈਗਾ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ, ਆਪਾਂ ਉਨਾ ਹੀ ਪਾਉਣਾ।
ਆਪਾਂ ਇਹਦੇ ਵਿੱਚ ਪਾਣੀ ਜਮਾਂ ਹੀ ਨਹੀਂ ਪਾਇਆ ਜੀ, ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਉਂਦੇ ਹਾਂ, ਛਿੱਟਾ ਜਿਹਾ ਮਾਰਦੇ ਹਾਂ, ਜਮਾਂ ਹੀ ਥੋੜ੍ਹਾ ਜਿਹਾ। ਹੁਣ ਆਪਾਂ ਪਕੌੜੇ ਬਣਾਉਣ ਲੱਗਦੇ ਹਾਂ ਜੀ। ਕੜਾਹੀ ਦੇ ਵਿੱਚ ਆਪਾਂ ਤੇਲ ਪਾਉਂਦੇ ਹਾਂ ਜੀ। ਆਪਣਾ ਤੇਲ ਗਰਮ ਹੋ ਗਿਆ ਜੀ, ਹੁਣ ਆਪਾਂ ਪਕੌੜੇ ਬਣਾਉਣ ਲੱਗਦੇ ਹਾਂ। ਆਪਾਂ ਪਕੌੜੇ ਛੋਟੇ ਬਣਾਉਣੇ ਆ, ਵੀ ਵੱਡੇ ਨਹੀਂ ਜ਼ਿਆਦਾ ਬਣਾਉਣੇ, ਫਿਰ ਅੰਦਰ ਅੰਦਰੋਂ ਕੱਚੇ ਰਹਿ ਜਾਣੇ। ਸੇਕ ਵੀ ਆਪਾਂ ਘੱਟ ਰੱਖਣਾ, ਵੀ ਸੇਕ ਵੀ ਜ਼ਿਆਦਾ ਨਹੀਂ ਰੱਖਣਾ ਹੈਗਾ। ਹੁਣ ਆਪਾਂ ਪਾਸਾ ਪਲਟਦੇ ਹਾਂ ਜੀ। ਦੋ ਕੁ ਮਿੰਟ ਜੀ ਸੇਕ ਹੋਰ ਲਵਾਉਂਦੇ ਹਾਂ ਆਪਾਂ। ਆਪਣੇ ਪਕੌੜੇ ਬਣ ਗਏ ਜੀ, ਹੁਣ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਲੈਣੇ।
ਪਕੌੜੇ ਬਣ ਕੇ ਤਿਆਰ ਆ ਜੀ। ਪਕੌੜੇ ਬਹੁਤ ਵਧੀਆ ਤੇ ਕੁਰਕੁਰੇ ਬਣੇ ਆ ਜੀ। ਤੁਹਾਨੂੰ ਦਿਖਾਉਣੇ ਆ ਜੀ। ਵਧੀਆ ਵਿੱਚੋਂ ਵਧੀਆ ਬਣੇ ਆ ਜੀ ਪੋਲੇ। ਪਕੌੜੇ ਬਹੁਤ ਵਧੀਆ ਬਣਦੇ ਆ ਜੀ, ਤੁਸੀਂ ਵੀ ਬਣਾ ਕੇ ਦੇਖਿਓ। ਆਪਾਂ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।